ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨੀ, ਤੁਸੀਂ ਵੇਖ ਰਹੇ ਹੋ Punjabi Link Media. ਜਾਣਕਾਰੀ ਸਾਂਝੀ ਕਰਾਂਗੇ ਪਿਛਲੇ ਦਿਨੀ ਵਾਪਰੀ British Columbia ਦੇ ਵਿੱਚ ਘਟਨਾ ਬਾਰੇ। ਜੀ ਹਾਂ, ਪਿਛਲੇ ਦਿਨੀ British Columbia ਦੇ red krish ਫੌਂਡ ਦੇ ਵਿੱਚ ਮਾਈਨਿੰਗ ਦੇ ਵਿੱਚ ਤਿੰਨ ਵਿਅਕਤੀ ਜਿਹੜੇ ਕਿ ਨੀਚੇ ਦਬ ਗਏ ਸੀ, ਮਾਈਨਿੰਗ ਦੇ ਨੀਚੇ ਦਬ ਗਏ ਸੀ, ਉਸ ਬਾਰੇ ਇੱਕ ਨਵੀਂ ਜਾਣਕਾਰੀ ਸਾਹਮਣੇ ਆ ਰਹੀ ਹੈ, ਜਿਸ ਦੇ ਚੱਲਦਿਆਂ new Mont company ਦੇ C E O ਨੇ ਜਾਣਕਾਰੀ ਸਾਂਝੀ ਕੀਤੀ ਕਿ ਉਹ ਤਿੰਨ ਵਿਅਕਤੀ ਸੁਰੱਖਿਅਤ ਨੇ ਤੇ ਨਾਲ ਕੁਦਰਤੀ ਹੀ ਉਹਨਾਂ ਕੋਲ ਹਵਾ ਜਾ ਰਹੀ ਹੈ, ਜਿਸ ਕਰਕੇ ਉਹ ਸਾਹ ਲੈ ਰਹੇ ਨੇ। ਪਰ ਉਹ ਜਿਸ ਸਮੇਂ ਉਹ ਉਹਦੇ ਵਿੱਚ ਫਸੇ ਮਾਈਨਿੰਗ ਦੇ ਵਿੱਚ, ਉਸ ਸਮੇਂ ਜਦ ਪੱਥਰ ਗਿਰਿਆ ਤਾਂ ਉਹ ਨੀਚੇ ਬਣੇ ਹੋਏ ਇੱਕ ਕੈਬੀਨੇਟ ਜਿਹੜਾ ਕਿ ਆਇਰਨ ਦਾ ਬਣਿਆ ਸੀ, ਉਹਦੇ ਵਿੱਚ ਜਾ ਕੇ ਲੁੱਕ ਗਏ ਸੀਗੇ। ਇਸ ਕੰਪਨੀ ਦੇ C E O ਨੇ ਜਾਣਕਾਰੀ ਸਾਂਝੀ ਕੀਤੀ ਕਿ ਉਸ ਦੇ ਵਿੱਚ ਸੋਲਾਂ ਬੰਦਿਆਂ ਦੇ ਰਹਿਣ ਲਾਇਕ ਪਾਣੀ, ਖਾਣਾ ਪੀਣਾ ਤੇ ਕਮਰੇ ਵੀ ਬਣਾਏ ਗਏ ਨੇ, ਜਿਹੜੇ ਕਿ ਵਧੀਆ ਹਾਲਤ ਦੇ ਵਿੱਚ ਨੇ। ਸੋ ਉਹ ਹਜੇ ਤੱਕ ਸੁਰੱਖਿਅਤ ਨੇ ਤੇ ਉਹਨਾਂ ਨੂੰ ਬਾਹਰ ਕੱਢਣ ਦੀ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਸੁਰੱਖਿਅਤ ਬਾਹਰ ਕੱਢਿਆ ਜਾਵੇਗਾ। ਇਹ ਸਾਰੇ ਬਿਆਨ new Mont company ਦੇ C E O ਵੱਲੋਂ ਜਾਰੀ ਕੀਤੇ ਗਏ ਆ। ਇਦਾਂ ਦੀ ਹੋਰ ਜਾਣਕਾਰੀ ਜਾਣਨ ਲਈ ਜੁੜੇ ਰਹੋ Punjabi Link Media ਨਾਲ। ਧੰਨਵਾਦ।